ਗੱਡੀਆਂ ਖੜੀਆਂ ਰੈਡੀ। ਲਓ ਜੀ, ਚਾਹ ਆ ਗਈ ਹੱਥ 'ਚ ਤੇ ਤਕਰੀਬਨ ਤਿਆਰ ਆ ਆਪਣੀ ਟਰਾਲੀ। ਟਰਾਲਾ, ਟਰਾਲੀ ਨਹੀਂ ਰਹੀ ਹੁਣ ਇਹ, ਹੁਣ ਟਰਾਲਾ ਬਣ ਗਿਆ। ਫੁੱਲ ਕਰਿਆ ਪਰੌਂਠੇ ਦਾ। ਆਹ ਚੀਜ਼ ਕਰਾਈ ਸਪੈਸ਼ਲ ਤਿਆਰ। ਬਾਈ ਨੇ ਵੀ ਲਾਤੀ ਰੀਝ ਪੂਰੀ ਐਨ ਪੂਰੀ। ਮੀਂਹ ਨੇ ਕੁੱਟ ਤੇ ਠੰਡ ਲੱਗਣ ਲਾਤੀ। ਚਾਹ ਦਾ ਲਿਆ ਸਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਵਧੀਆ ਹੋਵੋਗੇ। ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਬਲੌਗ ਕਾਹਦੇ ਕਿਸ ਬੇਸ ਤੇ ਬਣਨਾ। ਤੇ ਫਿਰ ਵੀ ਤੁਹਾਨੂੰ ਇੰਜੋਏ ਕਰੋ ਬਲੌਗ, ਕਿਉਂਕਿ ਜੱਟਾਂ ਨੂੰ ਤਾਂ ਇਹੀ ਹੁੰਦਾ ਵੀ ਜਦੋਂ ਵੀ ਕੋਈ ਚੀਜ਼ ਆਉਂਦੀ ਆ ਨਵੀਂ ਘਰੇ ਤੇ ਉਹ ਇੱਕ ਮੈਂਬਰੇ ਬਣ ਕੇ ਆਉਂਦੀ ਆ। ਨਵਾਂ ਮੈਂਬਰ ਆਪਾਂ ਲੈਣ ਜਾ ਰਹੇ ਆ। ਤੇ ਆਜੋ ਜੁੜੇ ਰਹੋ ਬਲੌਗ ਦੇ ਨਾਲ, ਬਲੌਗ ਵਧੀਆ ਆਉਣਾ ਕਿਉਂਕਿ ਸਫ਼ਰ ਐਤਕੀ ਲੰਬਾ ਬਹੁਤ ਆ, ਤਕਰੀਬਨ ਸੌ ਕਿਲੋਮੀਟਰ ਦਾ ਸਫ਼ਰ ਆ। ਤੇ ਸਫ਼ਰ ਆਪਾਂ ਤੈਅ ਵੀ ਮਰਸਰੀ ਤੇ ਕਰਨਾ। ਤੇ ਆਜੋ ਫਿਰ ਕਰੋ ਇੰਜੋਏ ਬਲੌਗ ਨੂੰ ਤੇ ਚੱਲਦੇ ਆ ਨਿਊ ਮੈਂਬਰ ਲੈਣ ਆਪਾਂ। ਮੈਂਬਰ ਆਪਣਾ ਹੋ ਗਿਆ ਰੈਡੀ, ਆਜੋ ਫਿਰ। ਸਾਜਰੇ ਸਾਜਰੇ ਪਤਾ ਨਹੀਂ ਕਿੱਥੋਂ ਲਿਬੜ ਕੇ ਆਈ ਆ ਇਹਦੇ।
ਨਿਬੜ ਜੇ ਰਹਿੰਦੀ ਮੈਨੂੰ ਬੁਲਾ ਦੇ ਬੋਤਲ ਉਰੇ।
ਰਿਕੀ, ਰਿਕੀ ਓਏ। ਗੱਡੀਆਂ ਖੜੀਆਂ ਰੈਡੀ, ਆਪਣੀ ਆ ਗੱਡੀ। ਰੱਖਿਆ ਗਿਆ ਪਾਣੀ, ਐਨ ਵਾਸ਼ ਵੂਸ਼ ਹੋ ਕੇ ਤਿਆਰ ਆ।
ਲਓ ਜੀ, ਚਾਲੀ ਕਿਲੋਮੀਟਰ ਆਪਾਂ ਸਫ਼ਰ ਤੈਅ ਕਰ ਲਿਆ ਤੇ ਹੁਣ ਆਪਾਂ ਪਹੁੰਚ ਗਏ ਸਾਹਨੇਵਾਲ। ਤੇ ਕਿਸੇ ਪਾਸੇ ਵੀ ਜਾਈਏ ਤੇ ਗੋਲਡਨ ਹੱਟ ਬ੍ਰੇਕ ਨਾ ਮਾਰੀਏ ਗੱਡੀ ਦੀ, ਇਹ ਹੋ ਨਹੀਂ ਸਕਦਾ। ਤੇ ਪਹੁੰਚ ਗਏ ਗੋਲਡਨ ਹੱਟ, ਨਾਲੇ ਪੀਂਦੇ ਹਾਂ ਚਾਹ, ਨਾਲੇ ਕਰਦੇ ਹਾਂ ਦਸ ਮਿੰਟ ਰੈਸਟ, ਫਿਰ ਅਗਲਾ ਸਫ਼ਰ ਤੈਅ ਕਰਾਂਗੇ। ਲੋਕੇਸ਼ਨ ਦੇਖੋ ਬੜੀ ਘੈਂਟ ਆ ਇੱਥੇ। ਤੇ ਉਹ ਖੜੀ ਆ ਆਪਣੀ ਮਰਸਡੀ। ਪੀਂਦੇ ਹਾਂ ਚਾਹ, ਚਾਹ ਪੀ ਕੇ ਫਿਰ ਚੱਲਦੇ ਹਾਂ, ਫਿਰ ਅੱਗੇ ਨੂੰ ਸਫ਼ਰ ਤੈਅ ਕਰਾਂਗੇ। ਲਓ ਜੀ, ਚਾਹ ਆ ਗਈ ਹੱਥ 'ਚ ਤੇ ਸੂਰਜ ਦੇਵਤਾ ਵੀ ਪ੍ਰਗਟ ਹੋ ਗਏ ਨੇ। ਆਹ ਖੜੀ ਆਪਣੀ ਮਰਸਡੀ, ਅੱਜ ਇਹਦਾ ਸਾਥੀ ਲੈਣ ਚੱਲੇ ਆਪਾਂ। ਨਸ਼ਿਆਂ ਤੋਂ ਬਾਹਰ ਨੀ, ਸੜਕਾਂ ਤੇ ਹਾਹਾਕਾਰ ਨੀ। ਚਾਰਜਿੰਗ ਪੁਆਇੰਟ ਇਲੈਕਟ੍ਰੀਸਿਟੀ ਦਾ ਹੁਣ ਇਹੀ ਚੱਲਣਾ ਆਉਣ ਵਾਲੇ ਸਮੇਂ 'ਚ। ਸੜਕਾਂ ਤੇ ਹਾਹਾਕਾਰ ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਲਓ ਜੀ, ਪਹੁੰਚ ਗਏ, ਬੰਦੇ ਵੀ ਆਪਣੇ ਪਹੁੰਚ ਗਏ ਤੇ ਮੈਂ ਵੀ ਪਹੁੰਚ ਗਿਆ। ਤੇ ਇਹ ਵੀ ਆ ਗੱਲਬਾਤ ਸਿਰਾ। T S B Tara Singh Bilga, ਇੱਥੋਂ ਲੈ ਜਾਣਾ ਆਪਾਂ ਟਰਾਲਾ ਅੱਜ, ਤਿਆਰ ਖੜਾ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ ਟਰਾਲੇ ਦੇ ਵੀ। ਆਹ ਨੀਲੇ ਖੜ ਖੜੀ ਆ, ਬਹੁਤ ਘੈਂਟ ਬਣੇ। ਤੇ ਆਪਣੇ ਵਾਲਾ ਖੜਾ ਆਹ ਵਾਲਾ। ਚਲੋ ਜੀ, Tara Singh bilga.
ਕਰਤੇ ਬਟ ਤਕਰੀਬਨ ਤਿਆਰ ਆ ਆਪਣੀ ਟਰਾਲੀ। ਟਰਾਲਾ, ਟਰਾਲੀ ਨਹੀਂ ਰਹੀ ਹੁਣ ਇਹ, ਹੁਣ ਟਰਾਲਾ ਬਣ ਗਿਆ ਉੱਨੀ ਫੁੱਟਾ। ਤੇ ਇਹਦੇ ਥੋੜੇ ਸਟਿੱਕਰ ਰਹਿ ਗਏ ਲਾਉਣ ਤੋਂ ਬਸ। ਤੇ ਪਿੱਛੇ ਲਿਖਤਾ PANAG AGRI FARM, ਠੀਕ ਆ। ਬਾਕੀ ਹੋ ਗਿਆ ਡਨ, ਜਾਲੀ ਜੁਲੀ ਲਾ ਦੀ, ਐਨ ਓਕੇ ਹੋ ਗਈ ਰਿਪੋਰਟ। ਪੈਪ ਪੂਪ ਲਾ ਤੇ ਓਕੇ। ਕਲਰ ਕੁਆਲਿਟੀ ਦੇਖੋ ਤੁਸੀਂ, ਬਣਾਇਆ ਪਿਆ ਸ਼ੀਸ਼ਾ ਐਨ ਸੌਫਟ। ਬਾਕੀ ਤੁਹਾਨੂੰ ਫੇਰ ਕਰਾਉਣਾ ਚੈੱਕ ਇੱਕ ਵਾਰ, ਤੇ ਕਰੋ ਵਰਕਸ਼ਾਪ ਚੈੱਕ। ਚੱਲੀ ਜਾਂਦਾ ਕੰਮ, ਬਹੁਤ ਤਕੜੀ ਵਰਕਸ਼ਾਪ, ਚੱਲੀ ਜਾਂਦਾ ਕੰਮ ਕਰ। ਫੁੱਲ ਕਰਿਆ ਹੋਇਆ ਪਰੌਂਠੇ ਖਾ ਕੇ
ਨਹੀਂ ਆ
ਬਣਦੀ ਗੱਲ।
ਭਾਜੀ, ਇਦਾਂ ਕਰੀਏ।
ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾਲ ਕਰੇ। ਲਾ ਤੇ ਬੇਲਚੇ ਬੂਲਚੇ, ਆਹ ਚੀਜ਼ ਕਰਾਈ ਸਪੈਸ਼ਲ ਤਿਆਰ। ਬਾਈ ਨੇ ਵੀ ਲਾਤੀ ਰੀਝ ਪੂਰੀ, ਐਨ ਪੂਰੀ ਗੱਲਬਾਤ ਬਣਾ, ਐਨ ਬਣਾਤੀ ਬਾਈ ਨੇ ਗੱਲਬਾਤ। ਜਿਹੜੀ ਚੀਜ਼ ਇਹਨੂੰ ਕਿਹਾ ਦੀ ਉਹਨੇ ਬਣਾਤੀ ਉਦਾਂ ਹੀ ਸੇਮ। ਵੀ ਐ ਬੁਣਤੀ। ਮਹਾਰਾਜਾ ਰਣਜੀਤ ਸਿੰਘ ਜੀ ਜੋ ਮਾਈ ਆ ਛੱਡਣੀ ਜਗ੍ਹਾ ਨਹੀਂ ਕੋਈ। ਠੀਕ ਆ, ਭੋਲਾ ਕਹਿੰਦਾ ਵੀ ਓਕੇ ਆ ਰਿਪੋਰਟ। ਬੰਦ ਕਦੋਂ ਕਰਦਾ? ਐਨ ਗੱਲਬਾਤ ਓਕੇ ਆ ਵੀ ਆਪਣਾ ਵੀ ਲੱਗ ਗਿਆ ਦਸ ਗਿਆਰਾਂ ਵਾਲੇ। ਆ ਗਈ ਆਪਣੀ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਆਹ ਸਪੈਸ਼ਲ ਲਵਾਇਆ ਆਪਾਂ ਨੇ ਖਾਲਸਾ ਰਾਜ ਸੀ ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਰੀਝ ਤਾਂ ਹੈਗੀ ਸੀ ਸਰਦਾਰ ਹਰੀ ਸਿੰਘ ਨਲੂਆ ਜੀ। ਇਹ ਤਾਂ ਸਹੀ ਆ ਨਾ, ਇਹ ਵੀ ਸਪੈਸ਼ਲ ਬਾਈ ਡਿਮਾਂਡ ਤੇ। ਇੰਚੇ ਰਿਸਪੈਕਟ ਫਾਰਮਰ ਫਾਰਮਰਸ। ਹਾਂਜੀ ਓਕੇ ਆ। ਲਓ ਜੀ ਟਰੈਕਟਰ ਪਿੱਛੇ ਪਾ ਲਈ ਆਪਾਂ ਨੇ ਤੇ ਮੁੰਡਾ ਚਲਾਈ ਜਾਂਦਾ ਪਾਰਕਿੰਗ ਲਾਈਟਾਂ ਲੂਟਾਂ। ਹੁਣ ਚਮਕਦੀ ਖੜੀ ਧੁੱਪ। ਟਰੈਕਟਰ ਥੋੜਾ ਜਿਹਾ ਭੱਦਾ ਲੱਗਦਾ ਧੋਣ ਧੂਣ ਵਾਲਾ।
ਉਹ ਬਿੰਦਰ ਨੂੰ ਲਾ ਦਿਓ ਭਾਜੀ, ਮਾਰ ਦੇਵੇ ਮੜ ਜਾ ਉਹਦੇ।
ਲਓ ਜੀ ਹੋ ਗਈ ਓਕੇ ਰਿਪੋਰਟ। ਕਰਦੀਆਂ ਲਾਈਟਾਂ ਬਲਿੰਕ।
ਮੀਂਹ ਨੇ ਕੁੱਟ ਤੇ ਠੰਡ ਲੱਗਣ ਲਾਤੀ। ਚਾਹ ਦਾ ਲਿਆ ਸਾਰਾ, ਹੁਣ ਐ ਲਿਬੜ ਗਈ ਆਪਣੀ ਗੱਡੀ ਵੀ। ਟਰੈਕਟਰ ਤੇ ਵੀ ਚਾੜਤੀ ਮਿੱਟੀ। ਬੜੀ ਰੋਟੀ ਖਾਧੀ ਵੀ ਇੱਥੇ ਰੀਜੇ ਵੈਸ਼ਨੋ ਢਾਬਾ। ਚੱਲਦੀਆਂ ਲਾਈਟਾਂ ਆਉਂਦੀਆਂ ਤੱਕ। ਲਓ ਜੀ, ਪਹੁੰਚ ਗਏ ਘਰੇ ਤੇ ਲਿਬੜ ਗਈ ਮੀਂਹ ਕਰਕੇ ਪੂਰੀ ਐਨ। ਹੁਣ ਸਵੇਰੇ ਦੀ ਵਾਸ਼ਿੰਗ ਕਰਾ ਕਰਾਂਗੇ। ਤੇ ਲਾਈਟਾਂ ਸੋਹਣੀਆਂ ਬੜੀਆਂ ਲੱਗਦੀਆਂ ਰਾਤ ਨੂੰ ਬਲਿੰਕ ਕਰਦੀਆਂ। ਦਿਨ ਬੜਾ ਹਾਰਡ ਗਿਆ ਅੱਜ। ਪਹਿਲਾਂ ਗਰਮੀ, ਫਿਰ ਮੀਂਹ 'ਚ ਪੂਰਾ ਐਨ ਭਿੱਜ ਗਿਆ। ਲੁਧਿਆਣਾ ਟੱਪਦੇ ਸਾਰੇ ਫੇਰ ਟੈਂਪਰੇਚਰ ਅਠੱਤੀ ਤੇ ਪਹੁੰਚ ਗਿਆ। ਐਨ ਕਮਲਾ ਹੋ ਗਿਆ ਵੈਦਰ 'ਚ, ਸਿਰ ਫਟਦਾ ਹੁਣ ਮੇਰਾ, ਅੱਖਾਂ 'ਚੋਂ ਸੇਕ ਨਿਕਲਦਾ, ਇੱਦਾਂ ਲੱਗਦਾ ਜਿੱਦਾਂ ਫੀਵਰ ਹੋ ਗਿਆ ਹੁੰਦਾ। ਤੇ ਬਲੌਗ ਹੁਣ ਇੱਥੇ ਹੀ ਕਰਦੇ ਹਾਂ ਸਮਾਪਤ, ਫਿਰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।